ਸੰਘਰਸ਼ ਕਰਦੇ ਆ ਓਏ। ਫਿਰ ਜੇ ਮੂਹਰੇ ਨਾ ਹੋ ਜਾਵੇ।
ਹਾਂਜੀ।
ਉੱਤੇ
ਹਾਂਜੀ, ਹਾਂਜੀ।
ਫ੍ਰੀ ਆ ਤੈਨੂੰ?
ਨਹੀਂ, ਨਹੀਂ, ਕਰਾ।
ਗਲਤ ਨਾ ਲਾ ਦੇ ਮੇਰਾ ਵੀ।
ਠੀਕ ਹੈ ਬਾਈ।
ਠੀਕ ਹੈ ਭਾਜੀ।
ਹਾਂ, ਸਹੀ ਲੱਗਣੀਆਂ ਚਾਹੀਦੀਆਂ ਤਾਰਾਂ।
ਦੂਆ ਪਾਸਾ ਲਾਤਾ?
ਲਾਉਣਾ ਜੀ।
ਦੂਆ ਇਹਨੇ ਮਰਨਾ, ਇਹਨੂੰ ਪਤਾ ਨਹੀਂ ਮੈਂ ਲਾਈਟ ਨਾ ਹੋਵੇ।
ਲੱਗੂ ਹੁਣ ਇਹਨੂੰ। ਏਦਾਂ ਲਾ ਲੈਣੀਆਂ, ਏਦਾਂ ਲੱਗਦੀਆਂ ਬਾਅਦ ਚ।
ਕਹਿੰਦਾ 2 ਕੁ ਮਹੀਨੇ ਕੰਮ ਵੀ ਕੀਤਾ ਮੈਂ।
2 ਦਿਨ ਮਿਸਤਰੀ ਦੁਆਲੇ ਪਹਿਲਾਂ ਘੁੰਮਣਾ ਪੈਂਦਾ।
ਹਾਂ, ਫੇਰ ਸਾਲੇ ਤੋਂ ਦੇਣਾ ਪੈਂਦਾ।
ਪੱਤਾ ਫੇਰ ਤਾਰ ਲੱਗਦੀ, ਫੇਰ ਪਾਣੀ ਨਿਕਲਦਾ। ਹੁਣ ਪਤਾ ਲੱਗਾ ਤੈਨੂੰ?
ਹਾਂ, ਦੇਖ ਕਿੱਦਾਂ ਹੁਣ ਵੱਢਣ ਲੱਗੇ ਦਾ ਤਾਂ ਜ਼ੋਰ ਲੱਗਾ ਨਹੀਂ ਹੋਣਾ, ਭੈਣ ਚੋਦਾ ਉਹਦਾ ਤਾਂ ਪਲਾਸ ਫਸਾਇਆ ਹੋਣਾ, ਹੋ ਗਿਆ।
ਉਦੋਂ ਤਾਂ ਕਹਿੰਦਾ ਹੋਣਾ ਲੈ।
ਜਿਹੜੀ ਖੁੰਡੀ ਹੋ ਗਈ ਉਹ ਰੱਖ ਲੈਣੀ ਪਿੱਛੇ ਜੇਬ 'ਚ।
ਚੱਲ।
ਇੱਧਰੋਂ ਲਾਈਆਂ, ਇੱਧਰਲੇ ਪਾਸੇ।
ਕਿਹੜੀ ਕਿਹੜੀ ਮੋਟਰ ਤੋਂ ਤਾਰ ਲਾ ਕੇ ਲਿਆ? ਤਾਰਾਂ ਕੋਲ ਰੱਖ ਆਪਣੇ, ਆਹ ਤਾਂ ਤੇਰੀ ਮਾਮਾ ਮੈਡਲ ਆ ਤੇਰੇ, ਏਦਾਂ ਪਾ।
ਆ ਵੀ ਫੜਾ ਓਏ।
ਅਸੀਂ ਖੂਹੀਆਂ 'ਚ ਤਾਰਾਂ ਪਾਉਣੇ, ਤੁਸੀਂ ਲਾਹ ਲਾਹ ਜਾਈ ਜਾਂਦੇ ਆ।
ਹਾਂ, ਅਸੀਂ ਤਾਂ ਪਾਉਣੇ ਆ।
ਨੱਕੇ ਵੀ ਲਾਏ ਆ ਨਾ ਪਹਿਲਾਂ?
ਨਹੀਂ ਭਾਜੀ, ਮੈਂ ਕਦੀ ਇੱਧਰ ਨੂੰ ਭਾਜੀ ਆਇਆ ਨਹੀਂ ਹੈਗਾ।
ਐਸ ਮੋਟਰ ਤੋਂ ਇੱਧਰੋਂ ਵੀ ਲਾ ਕੇ ਲਿਆਇਆ?
ਇੱਧਰੋਂ ਭਾਜੀ, ਇੱਕ ਇੱਥੋਂ ਲਾਈ ਆ ਮੋਹਰਲੀ ਮੋਟਰ।
ਕਿੰਨੀਆਂ ਤਾਰਾਂ ਲਾਈਆਂ ਮੇਰੇ ਭਰਾ?
ਚਾਰ ਪੰਜ ਤਾਰਾਂ।
ਕਿਹੜਾ ਪਿੰਡ ਆ?
ਗੁਣਾ ਚੌਰਾ ਭਾਜੀ।
ਕਿਹਦਾ ਮੁੰਡਾ?
ਮੈਂ ਰਾਮ ਕਿਸ਼ਨ ਦਾ ਭਾਜੀ।
ਰਾਮ ਕਿਸ਼ਨ ਦਾ।
ਹਾਂਜੀ।
ਕਿੰਨੀਆਂ ਮੋਟਰਾਂ ਤੋਂ ਤਾਰਾਂ ਲਾਈਆਂ?
ਚਾਰ ਪੰਜ ਮੋਟਰਾਂ ਤੋਂ ਲਾਈਆਂ ਭਾਜੀ।
ਠੀਕ ਆ। ਹੋਰ ਵੀ ਤੇਰੇ ਨਾਲ ਆ ਕੋਈ?
ਨਹੀਂ ਭਾਜੀ, ਹੋਰ ਨਹੀਂ, ਕੱਲਾ ਹੀ ਸੀਗਾ ਮੈਂ।
ਗੁਣਾ ਚੌਰ ਦਾ।
ਕਾਹਤੇ?
ਸਾਈਕਲ ਤੇ।
ਸਾਈਕਲ ਤੇ ਆ?
ਸਾਈਕਲ ਗੱਡੀ ਖੜੀ। ਅਸੀਂ ਦੇਖ ਲਿਆ ਸਾਈਕਲ, ਅਸੀਂ ਤੇ ਬਹਿ ਗਏ ਪੈਰਾਂ ਭਰ। ਇੱਧਰ ਨੂੰ ਨੱਠਾ ਆਵੇ। ਇਹ ਨਹੀਂ ਕਹਿੰਦਾ, ਆ ਜਾ ਬਈ, ਛਾਲ ਮਾਰਤੀ ਇੱਧਰ।
ਤੇ ਵੇਚਦਾ ਕਿਹਨੂੰ ਆ ਤਾਰਾਂ?
ਉਹ ਫੜਿਆ ਕਿਤੇ? ਉਹ ਆ
ਕਿਹੜੇ ਕਬਾੜੀਏ ਦੇ ਵੇਚਦਾ?
ਭਾਜੀ ਸ਼ਹਿਰ।
ਓ ਇੱਕ ਮਿੰਟ, ਚੁੱਪ, ਚੁੱਪ, ਚੁੱਪ।
ਕਿਹੜੇ ਕਬਾੜੀਏ?
ਸ਼ਹਿਰ ਭਾਜੀ, ਜੇ ਟੱਕਰ ਜਾਂਦੇ ਕੋਈ ਨਾ ਕੋਈ ਅੱਧੇ ਦੇ ਦੇ।
ਟੱਕਰ ਨਹੀਂ, ਬੰਦਿਆਂ ਵਾਂਗੂ ਸੱਚਾ ਸੱਚਾ ਸਹੀ। ਚੁੱਪ, ਚੁੱਪ ਕਰਕੇ ਗੱਲ ਸੁਣ ਲੈ ਮੇਰਾ ਭਰਾ। ਅਸੀਂ ਨੇ ਕੁੱਟਣਾ ਨਹੀਂ ਚਾਹੁੰਦੇ ਤੈਨੂੰ, ਠੰਡ ਬਹੁਤ ਆ। ਨਹੀਂ ਤਾਂ ਪ੍ਰੈਣ ਲੈਣੀ ਚੱਕ, ਮੂੰਹ ਤੇ ਲੈਣਾ ਬੰਨ੍ਹ।
ਭਾਜੀ, ਮੈਂ ਇਹਨੂੰ ਦੱਸਿਆ ਬਈ ਇਹ
ਦਿਨ ਚੜ੍ਹ ਜਾਣਾ, ਅਸੀਂ ਨਹੀਂ ਛੱਡਣਾ।
ਹਾਂਜੀ ਭਾਜੀ। ਭਾਜੀ।
ਬੰਦਿਆਂ ਵਾਂਗੂ ਕਬਾੜੀਆ ਦੱਸ ਦੇ ਕਿਹਨੂੰ ਦਿੰਨਾ, ਕਿੱਥੋਂ ਕਿੱਥੇ ਲੈ ਕੇ ਜਾਨਾ ਮੇਰਾ ਭਰਾ, ਤੈਨੂੰ ਆਪਾਂ ਛੱਡ ਵੀ ਦਿਆਂਗੇ, ਕੋਈ ਗੱਲ
ਨਹੀਂ। ਮੈਨੂੰ ਕਸਮ ਲੱਗੇ, ਮੈਂ ਆਈ ਭਾਜੀ, ਮੈਂ ਕਦੀ
ਕੋਈ ਤੈਨੂੰ ਸੁਪਨਾ ਆਇਆ ਸੀ?
ਭਾਜੀ, ਇੱਧਰ ਦੀ ਨਹੀਂ ਮੋਟਰ, ਇੱਧਰ ਦੇ ਗਈ।
ਇਹਨੂੰ ਪਤਾ।
ਐਦਾਂ ਕਿੱਦਾਂ ਮੋਟਰ ਤੂੰ ਭੈਣ ਦਿਆ ਲੌੜਿਆ ਹੋਣਾ ਆ, ਦੱਸ ਕਿੰਨਾ ਆਇਆ ਈ?
ਪਤਾ ਸਾਲੇ ਨੂੰ।
ਭਾਜੀ, ਮੈਂ ਕਿਸੇ ਨਾਲ ਵੀ ਨਹੀਂ ਆਇਆ।
ਬੰਦਿਆਂ ਵਾਂਗੂ ਦੱਸ ਦੇ।
ਪਹਿਲੀ ਵਾਰੀ।
ਤੈਨੂੰ ਕੁਛ ਨਹੀਂ
ਬੰਦਿਆਂ ਵਾਂਗੂ ਦੱਸ ਦੇ, ਮੈਂ ਲੱਤ ਤੋੜ ਦੇਣੀ ਨਹੀਂ ਤਾਂ।
ਭਾਜੀ, ਮੈਂ ਨਹੀਂ ਆਇਆ ਭਾਜੀ ਕਦੀ, ਪਹਿਲੀ ਵਾਰੀ।
ਕਿਹਦੇ ਨਾਲ ਆਉਣਾ, ਕਿੱਥੇ ਮੋਟਰਾਂ ਦੇਖੀਆਂ, ਤੈਨੂੰ ਕਿੱਦਾਂ ਪਤਾ? ਫੁੱਦਾ ਆਈ ਹੋਣ ਦਾ ਇਸ ਟਾਈਮ ਇੱਥੇ ਹੈ ਨਹੀਂ, ਉੱਥੇ ਬਗਲ ਆ, ਉੱਥੇ ਤਾਂ ਰਹਿੰਦੇ ਆ।
ਕਿੱਥੇ ਭਾਜੀ?
ਉੱਥੇ ਜਿਹੜੇ ਰਾਹ ਤੇ ਗਿਆ ਤੂੰ।
ਉੱਥੇ ਭਾਜੀ, ਉੱਥੋਂ ਪਿੱਛੇ ਮੋਟਰ ਆਇਆ, ਉੱਥੋਂ ਮੈਂ ਗਿਆ ਭਾਜੀ, ਉੱਥੇ ਗਿਆ, ਇੱਧਰ ਦੀ ਗਿਆ ਖੇਤਾਂ ਵਿੱਚ ਦੀ।
ਖੇਤਾਂ 'ਚ ਗਿਆ।
ਤੇਰੇ ਵਾਲੀ ਦੀ ਲਾਹ ਲਿਆ।
ਹੋਰ ਕਿਹੜੀ ਦੀ ਲਾਹੀ ਆ ਉੱਥੋਂ? ਹੋਰ ਕੀ ਚੱਕਿਆ ਅੰਦਰੋਂ?
ਉਹ ਭਾਜੀ, ਕੁਛ ਵੀ ਨਹੀਂ ਚੱਕਿਆ ਭਾਜੀ, ਤਾਰ ਈ ਲਾਹੀ ਬਸ।
ਅੱਗੇ ਵੀ ਤਾਰਾਂ ਲਾਹ ਕੇ ਲੈ ਗਿਆ ਤੂੰ?
ਨਹੀਂ ਭਾਜੀ, ਅੱਗੇ ਨਹੀਂ ਮੈਂ
ਲੈ ਕੇ ਗਿਆ।
ਲੈ ਕੇ ਗਿਆ।
ਰਾਜਾ ਸਾਹਿਬ ਦੀ ਸਹੁੰ ਲੱਗੇ ਭਾਜੀ, ਪਹਿਲੀ ਵਾਰੀ।
ਭੈਣ ਦੇ ਯਾਰ, ਰਾਜਾ ਸਾਹਿਬ ਨੂੰ ਕੱਲੇ ਦੇ ਵਿੱਚ
ਪਹਿਲੀ ਵਾਰੀ ਆਇਆ ਭਾਜੀ ਮੈਂ ਯਾਰ।
ਕੰਮ ਤੁਸੀਂ ਕਰਨੇ ਪੁੱਠੇ ਤੇ ਨਾਂ ਬਾਬਾ ਰਾਜੇ ਦੇ।
ਪਹਿਲੀ।